ਫਿਰ ਮੋਟਾਰਾ ਨਾਲ ਕੋਲੋਂ ਉੱਧਰੋਂ ਆਪਰਾਂ ਤੇ ਯੈਲੋ ਸ਼ਰਟ ਵਾਲਿਆਂ ਉਹਨਾਂ ਨੇ ਸਾਰੀਆਂ ਲਾਈਵ ਵੀਡੀਓ ਬਣਾ ਕੇ ਫੋਟਵਾ ਖਿੱਚ ਕੇ ਭੇਜ ਲਾ ਦੇ ਕੈਂਡੀਡੇਟ ਸਾਹਿਬ ਇੱਥੇ ਆਇਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜ ਲਈ ਜਿਹੜੇ ਕਿ ਗੁੰਡੇ ਆਏ ਹੋਇਆ ਬਾਹਰ ਇਹਨਾਂ ਨੂੰ ਔਰ ਇਹ ਇੱਥੇ ਸਾਰਾ ਜਿਹੜਾ ਸ਼ਾਂਤੀਪੂਰਨ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖਿਆ ਚੱਲ ਰਿਹਾ ਸੀ ਉਹਨੂੰ ਡਿਸਟਰਬ ਕਰਨ ਆਏ ਆ ਗਿਆ ਜਿਹਦੀ ਇੱਥੇ ਵੋਟ ਨਹੀਂ ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈ ਗਿਆ ਔਰ ਪੁਲਿਸ ਬਿਲਕੁਲ ਇਹਨਾਂ ਦੇ ਹੱਥ ਫੜ ਕੇ ਢੇਡ ਰਹੀ ਹੈ ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਵੇ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ ਜਿਹੜਾ ਕੋਈ ਵੋਟ ਪਾਣ ਆਂਦਾ ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਐ ਫਿਰ ਉੱਪਰ ਜੋ ਹੱਲੇ ਅੰਦਰ ਰਸ਼ ਹੈ ਗਾਇਆ ਤੁਸੀਂ ਅੰਦਰ ਨਹੀਂ ਜਾਣਾ ਪਰ ਇਹਨਾਂ ਨੂੰ ਅੰਦਰ ਧੇਜ ਰਹੀ ਐ ਕਿ ਤੁਸੀਂ ਚਲੇ ਜਾਓ ਤੁਸੀਂ ਮੈਂ ਕੀ ਕਹਿ ਰਹੇ ਹਾਂ ਪੁਲਿਸ ਮੈਨੇਜਮੈਂਟ ਤਾਂ ਸਾਰਿਆਂ ਨਾਲ ਪੱਤਨੀ ਸੀ ਕਰ ਰਹੀ ਸੀ ਮੀਡੀਆ ਨਾਲ ਵੀ ਤਰੀਕਾ ਕਰ ਰਹੀ ਐ ਮੈਂ ਤੇਰੀ ਪੋਸਟ ਕਰ ਰਹੀ ਐ ਨਾ ਸਾਰੇ ਇਹ ਇਹ ਪੁਲਿਸ ਦੇਖੇ ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨਾਂ ਮੈਂ ਸਾਰਿਆਂ ਨੂੰ ਅਪੀਲ ਕਰਦੀ ਐ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ ਜਿਹੜੇ ਅੱਜ ਸੰਜੀਵ ਅਰੋੜਾ ਜੀ ਆਇਆ ਆਮ ਆਦਮੀ ਪਾਰਟੀ ਐ ਇੱਕ ਧੱਕੇशाही ਤੇ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ ਕਿਹੜੇ ਨਾ ਇੱਥੇ ਦੇ ਵੋਟਰ ਹਨ ਨਾ ਜਿਹੜੇ येलो ਸ਼ਰਟ ਪਾ ਲਿਆ ਉਹਨੇ ਸਾਰੀਆਂ ਲਾਈਵ ਵੀਡੀਓ ਬਣਾ ਕੇ ਫੋਟਵਾ ਖਿੱਚ ਕੇ ਭੇਜ ਲਾ ਦੇ ਕੈਂਡੀਡੇਟ ਸਾਹਿਬ ਇੱਥੇ ਆਇਆ ਇਹਨਾਂ ਨੂੰ ਤੱਕੇ ਨਾਲ ਅੰਦਰ ਭੇਜ ਲਈ ਜਿਹੜੇ ਕਿ ਗੁੰਡੇ ਆਏ ਹੋਇਆ ਬਾਹਰ ਉਹਨਾਂ ਨੂੰ ਪਰ ਇਹ ਸਾਰਾ ਜਿਹੜਾ ਸ਼ਾਂਤੀਪੂਰਨ ਮਾਹੌਲ 'ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ ਉਹਨੂੰ ਡਿਸਟਰਬ ਕਰਨ ਆਏ ਹੈਗੇ ਆ ਜਿਹਦੀ ਇੱਥੇ ਵੋਟ ਨਹੀਂ ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ ਔਰ ਪੁਲਿਸ ਬਿਲਕੁਲ ਇਹ ਨਾਲ ਦੇ ਰੱਖਾ ਛੇੜ ਰਹੀ ਹੈ ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਵੀ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ ਜਿਹੜਾ ਕੋਈ ਵੋਟ ਪਾਣ ਆਂਦਾ ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਫਿਰ ਉੱਕਜੋ ਹੱਲੇ ਅੰਦਰ ਰਸ਼ ਹੈ ਜਾਇਆ ਤੁਸੀਂ ਅੰਦਰ ਨਹੀਂ ਜਾਣਾ ਔਰ ਇਹਨਾਂ ਨੂੰ ਅੰਦਰ ਧੇਜ ਰਹੀ ਹੈ ਕਿ ਤੁਸੀਂ ਚਲੇ ਜਾਓ ਬੰਦੇ ਕੀ ਕਹਿ ਰਹੇ ਹੋ ਪੁਲਿਸ ਮੈਨੇਜਮੈਂਟ ਤਾਂ ਸਾਰਿਆਂ ਨਾਲ ਬਤਨੀ ਸੀ ਕਰ ਰਹੀ ਸੀ মিডিਆ ਨਾਲ ਵੀ ਤਰੀਕਾ ਕਰ ਰ ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲਟ ਵੋਟ ਕਰਨਾਂ ਮੈਂ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਸੜਕਾਂ ਤੇ ਨਿਕਲਣ ਔਰ ਵੋਟ ਕਰਨ ਜਿਹੜੇ ਅੱਜ ਸੰਜੀਵ ਅਰੋੜਾ ਜੀ ਆਇਆ ਆਮ ਆਦਮੀ ਪਾਰਟੀ ਐ ਇੱਕ ਧੱਕੇਸ਼ਾਹੀ ਤੇ ਉੱਤੇ ਰਹੀ ਐ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ ਜਿਹੜੇ ਨਾ ਇੱਥੇ ਦੇ ਵੋਟਰ ਹਨ ਨਾ ਤੇਰੀ येलो ਸ਼ਰਟ ਪਾ ਅਕੇ ਪੋਟਵਾ ਖਿੱਚ ਕੇ ਫੇਜਲਾ ਦੇ ਕੈਂਡੀਡੇਟ ਸਾਹਿਬ ਇੱਥੇ ਆਇਆ ਇਹਨਾਂ ਨੂੰ ਧੱਕੇ ਨਾਲ ਅੰਦਰ ਭੇਜ ਲਈ ਜਿਹੜੇ ਕਿ ਗੁੰਡੇ ਆਏ ਹੋਇਆ ਬਾਹਰ ਇਹਨਾਂ ਨੂੰ ਅਰੇ ਇੱਥੇ ਸਾਰਾ ਜਿਹੜਾ ਸ਼ਾਂਤੀਪੂਰ ਮਾਹੌਲ ਚ ਇਲੈਕਸ਼ਨ ਦਾ ਪ੍ਰੋਸੈਸ ਤੁਸੀਂ ਵੀ ਸਾਰੇ ਸਵੇਰ ਦੇ ਦੇਖ ਰਹੇ ਹੋ ਚੱਲ ਰਿਹਾ ਸੀ ਉਹਨੂੰ ਡਿਸਟਰਬ ਕਰਨ ਆਏ ਆ ਗਿਆ ਦੇੜੀ ਇੱਥੇ ਵੋਟ ਨਹੀਂ ਉਹ ਵੋਟ ਉਹ ਲੋਕ ਇੱਥੇ ਆ ਕੇ ਖੜੇ ਵੀ ਕਿਉਂ ਹੈਗੇ ਆ ਪੁਲਿਸ ਬਿਲਕੁਲ ਇਹਨਾਂ ਦੇ ਹੱਥਾਂ 'ਚ ਝੇੜ ਰਹੀ ਹੈ ਜਿਹੜੇ ਇਹਨਾਂ ਨੂੰ ਰੋਕ ਵੀ ਨਹੀਂ ਰਹੀ ਹੈਗੀ ਫਿਰ ਤੁਸੀਂ ਇੱਥੇ ਕਿਉਂ ਖੜੇ ਹੈਗੇ ਹੋ ਜਿਹੜਾ ਕੋਈ ਵੋਟ ਪਾਣ ਆਂਦਾ ਉਹਨੂੰ ਤਾਂ ਧੱਕੇ ਨਾਲ ਰੋਕ ਰਹੀ ਹੈ ਫਿਰ ਕੁਝੋ ਹੱਲੇ ਅੰਦਰ ਰਸ਼ ਹੈਗਾ ਹੈ ਤੁਸੀਂ ਅੰਦਰ ਨਹੀਂ ਜਾਣਾ ਪਰ ਇਹਨਾਂ ਨੂੰ ਅੰਦਰ ਧੇਜ ਰਹੀ ਹੈ ਕਿ ਤੁਸੀਂ ਚਲੇ ਜਾਓ ਤੁਸੀਂ ਮੈਨੂੰ ਕੀ ਕਹਿ ਰਹੇ ਹੋ ਪੁਲਿਸ ਮੈਨੇਜਮੈਂਟ ਤਾਂ ਸਾਰਿਆਂ ਨਾਲ ਪੱਤਰ ਨਹੀਂ ਸੀ ਕਰ ਰਹੀ ਸੀ ਮੀਡੀਆ ਨਾਲ ਵੀ ਕੰਮ ਕਰ ਰਹੀ ਹੈ ਇਹਨਾਂ ਦੀ ਫੋਟੋ ਕਰ ਰਹੀ ਹੈ ਨਾ ਸਾਰੇ ਇਹ ਪੁਲਿਸ ਦੇਖੇ ਲੋਕ ਦੇਖਣ ਔਰ ਲੋਕ ਇਹਨਾਂ ਦੇ ਉਲ ਮੈਂ ਸੰਜੀਵ अरोड़ा ਜੀ ਆਇਆ ਆਮ ਆਦਮੀ ਪਾਰਟੀ ਹੈ ਇੱਕ ਧੱਕੇਸ਼ਾਹੀ ਤੇ ਉੱਤੇ ਰਹੀ ਹੈ ਕਿ ਕਿਸੇ ਨੂੰ ਵੋਟ ਨਹੀਂ ਕਰਨ ਦੇਣਾ ਗੁੰਡਿਆਂ ਦੇ ਹੱਥ ਦੇ ਵਿੱਚ ਲੁਧਿਆਣਾ ਦੇਣਾ ਚਾਹੁੰਦੇ ਆ